ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਰੀਤ punjabi clothes channel ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਆਪਾਂ ਲੈ ਕੇ ਆਏ ਹਾਂ ਜੀ ਪੇਪਰ ਸਿਲਕ ਦੇ ਸੂਟ, ਬਹੁਤ ਸੋਹਣੇ ਸੋਹਣੇ ਕਲਰ ਤੇ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਹੈ ਬਈ। ਬੜਾ ਕੱਪੜਾ ਵਿਕਦਾ ਜੀ ਇਹ, ਬੜਾ ਕੱਪੜਾ ਵਿਕਦਾ। ਮੇਰੇ ਬਹੁਤ ਹੀ ਕਸਟਮਰ ਵਾਪਸ ਮੁੜ ਰਹੇ ਸੀ ਕਿਉਂਕਿ ਮੇਰੇ ਤੋਂ ਟਾਈਮ ਨਹੀਂ ਲੱਗਿਆ ਬਾਜ਼ਾਰ ਜਾਣ ਦਾ। ਹੁਣ ਆਪਾਂ ਇਹ ਕੱਲ੍ਹ ਸੂਟ ਲੈ ਕੇ ਆਏ ਹਾਂ। ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਹੈ ਜੀ, ਲਾਈਟ ਵੀ ਆ ਤੇ ਡਾਰਕ ਵੀ ਹੈ। ਸ਼ਾਈਨਿੰਗ ਬਹੁਤ ਹੈ ਇਸ ਕੱਪੜੇ ਦੀ, ਡਿਮਾਂਡ ਬੜੀ ਹੈ ਇਸ ਕੱਪੜੇ ਦੀ। ਪ੍ਰਾਈਜ਼ ਤੁਹਾਨੂੰ ਆਪਾਂ ਦੱਸ ਹੀ ਚੁੱਕੇ ਹਾਂ ਪਹਿਲਾਂ ਆਪਣੀਆਂ ਵੀਡੀਓ 'ਚ, ਹਰੇਕ 'ਚ ਪ੍ਰਾਈਜ਼ ਦਾ ਤੁਹਾਨੂੰ ਦੱਸਿਆ ਹੁੰਦਾ ਆਪਾਂ। ਕਲਰ ਦੇਖੋ ਜੀ, ਮੈਂ ਜਿੱਦੇ ਲੈ ਕੇ ਆਉਣੀ ਆ ਆਪਦੇ ਵਾਸਤੇ ਇੱਕ ਸੂਟ ਮੈਂ ਜ਼ਰੂਰ ਕੱਢ ਕੇ ਰੱਖਦੀ ਹਾਂ ਵੀ ਆਹ ਮੈਂ ਸਮਾਊਂ, ਮੈਨੂੰ ਬੜਾ ਸੋਹਣਾ ਕਲਰ ਲੱਗਦਾ। ਪਰ ਕੀ ਕਰਾਂ, ਜਦੋਂ ਮੈਂ ਕੋਈ ਸਹੇਲੀ ਆ ਜਾਂਦੀ ਹੈ ਫਿਰ ਲੈ ਜਾਂਦੀ ਆ, ਮੈਂ ਫੇਰ ਸੂਟ ਬੰਨਿਓ ਰਹਿ ਜਾਂਦੀ ਹਾਂ। ਆਹ ਦੇਖੋ ਜੀ, ਦੇਖੋ ਸ਼ਾਈਨਿੰਗ ਕੱਪੜੇ ਦੀ, ਦੇਖੋ ਜੀ ਸ਼ਾਈਨਿੰਗ ਦੇਖੋ ਤੁਸੀਂ। ਪੂਰੇ ਵੱਡੇ ਵਰ ਦਾ ਸੂਟ ਹੈ ਜੀ ਇਹ, 4.25 4 ਮੀਟਰ। ਦੇਖੋ ਜੀ, ਇੱਕ ਤਾਂ ਇਹਨਾਂ ਦੀਆਂ ਤੈਹਾਂ ਲਾਉਣੀਆਂ ਬੜੀਆਂ ਹੀ ਔਖੀਆਂ ਬਾਈ। ਬਸ ਹੁਣ ਆਹ ਦੇਖੋ, ਬਹੁਤ ਸੋਹਣੇ ਕਲਰ ਹੈ ਬਈ ਇਹਦੇ ਵਿੱਚ, ਇਸ ਕੱਪੜੇ 'ਚ ਬਹੁਤ ਸੋਹਣੇ ਸੋਹਣੇ ਕਲਰ ਆਉਂਦੇ ਆ, ਬੜੇ ਸੋਹਣੇ ਕਲਰ ਆਉਂਦੇ ਆ। ਦੇਖੋ ਜੀ, ਆ ਗਿਆ ਯੈਲੋ ਕਲਰ। ਦੇਖੋ ਇਹਦੀ ਸ਼ਾਈਨਿੰਗ ਦੇਖੋ ਤੁਸੀਂ ਯੈਲੋ ਕਲਰ ਦੀ, ਕਿੱਡੀ ਸੋਹਣੀ ਸ਼ਾਈਨਿੰਗ ਹੈ। ਇਹ ਆਪਾਂ ਹੁਣ ਬਾਅਦ 'ਚ ਹੀ ਸਾਂਭਾਂਗੇ, ਇੰਨਾ ਆਪਣੇ ਕੋਲ ਟਾਈਮ ਹੈ ਨਹੀਂ, ਬਸ ਆਪਣਾ ਇਕੱਲਾ ਵੀਡੀਓ ਸ਼ੂਟ ਕਰਨ ਦਾ ਹੀ ਟਾਈਮ ਹੈ, ਕਿਉਂਕਿ ਉੱਧਰ ਆਪਣਾ ਸਾਗ ਰਿੱਝ ਰਿਹਾ, ਉੱਧਰ ਵੀ ਆਪਾਂ ਦੇਖਣਾ ਹੈ। ਦੇਖੋ ਜੀ, ਦੇਖੋ ਕਿੰਨਾ ਲਾਈਟ ਕਲਰ ਹੈ, ਕਿੰਨਾ ਸੋਹਣਾ ਕਲਰ ਹੈ। ਹੈਂਡ ਵਰਕ ਦਾ ਬੜਾ ਟਰੈਂਡ ਚੱਲ ਰਿਹਾ ਹੁਣ, ਹੈਂਡ ਵਰਕ ਦੀ ਕਢਾਈ ਬਹੁਤ ਕਰਦੀਆਂ ਭੈਣਾਂ। ਜ਼ੋਰ ਤਾਂ ਮੈਂ ਵੀ ਬਹੁਤ ਮਾਰਦੀ ਹਾਂ ਵੀ ਮੈਂ ਕਰਾਂ ਹੈਂਡ ਵਰਕ, ਪਰ ਕਰਾਂ ਤਾਂ ਕੀ ਕਰਾਂ, ਮੈਨੂੰ ਬਿਲਕੁਲ ਟਾਈਮ ਨਹੀਂ ਲੱਗਦਾ, ਬਿਲਕੁਲ ਵੀ ਮੈਨੂੰ ਟਾਈਮ ਨਹੀਂ ਮਿਲਦਾ। ਆਹ ਦੇਖੋ, ਦੇਖੋ ਜੀ, ਬਸ ਇਹ ਮੈਂ ਸ਼ਾਮ ਨੂੰ ਲੈ ਕੇ ਆਈ ਹਾਂ ਕੱਲ੍ਹ। ਆਉਣ ਸਾਰ ਇਹਦੇ ਵਿੱਚ ਇੱਕ ਸੂਟ ਆਪਣਾ ਚਲਾ ਗਿਆ। ਕੁਛ ਗਾਹਕ ਆਪਣੇ ਕੱਲ੍ਹ ਵਾਪਸ ਮੁੜ ਗਏ ਸੀ। ਇਹਦੇ ਵਿੱਚੋਂ ਅੱਜ ਸੂਟ ਬਸ ਆਪਣੇ ਟੱਪ ਜਾਣੇ ਆ। ਦੇਖੋ, ਅਲੱਗ-ਅਲੱਗ ਤੋਂ ਕਲਰ ਹੈ ਵੀ, ਬਹੁਤ ਸੋਹਣੇ ਸੋਹਣੇ ਕਲਰ ਹੈ। ਆ ਦੇਖੋ ਜੀ, ਕੰਚਾਈ ਕਲਰ ਆ ਗਿਆ ਜੀ ਆਪਣਾ। ਹਰਾ ਮੂੰਗੀਆ ਕਲਰ ਦੇਖੋ ਕਿੱਡਾ ਸੋਹਣਾ। ਐਂ ਦਿਖਾ ਦਿੰਨੇ ਆ। ਦੇਖੋ ਜੀ, ਕਿੱਡੇ ਸੋਹਣੇ ਕਲਰ ਉੱਠਦੇ ਆ। ਆ ਗਿਆ ਜੀ ਰਾਣੀ ਜਿਹਾ ਹੋਰ ਹੀ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਡਾਰਕ ਡਾਰਕ ਆ ਵੀ ਡਾਰਕ ਕਲਰ ਆ ਗਿਆ। ਆ ਦੇਖੋ ਜੀ, ਇਹ ਆ ਗਿਆ ਲਾਈਟ ਕਲਰ। ਆ ਗਿਆ ਜੀ ਆਪਣਾ ਸਿਲਵਰ ਕਲਰ। ਇਹ ਭੈਣਾਂ ਮੰਗ ਰਹੀਆਂ ਸੀ, ਇਹ ਚ ਮੈਨੂੰ ਇੱਕੋ ਹੀ ਮਿਲਿਆ। ਇਹ ਸਿਲਵਰ ਕਲਰ ਹੈ, ਇੱਕੋ ਹੀ ਮਿਲਿਆ ਇਹਦੇ ਵਿੱਚ। ਕਈ ਵਾਰੀ ਵਾਪਸ ਮੁੜ ਗਏ, ਪਹਿਲਾਂ ਤਿੰਨ ਸੂਟ ਲੈ ਗਏ ਉਹ, ਹੁਣ ਉਹਨਾਂ ਨੇ ਸਿਲਵਰ ਕਲਰ ਮੰਗਿਆ ਸੀਗਾ, ਉਹਨਾਂ ਨੇ ਇਹਦੀ ਲਹਿੰਗਾ ਜਿਹਾ ਬਣਾਉਣਾ। ਠੀਕ ਹੈ ਜੀ, ਦੇਖੋ ਬਹੁਤ ਕਲਰ ਆਏ ਆਪਣੇ ਕੋਲ। ਸਾਰੇ ਸੂਟਾਂ ਦੇ ਵਿੱਚ ਸਾਰੇ ਕਲਰ ਹੀ ਆ ਗਏ ਸੂਟ ਦੇ ਵਿੱਚ। ਮੈਂ ਇੱਕ ਰੈੱਡ ਲੈ ਕੇ ਆਉਣਾ ਸੀ, ਰੈੱਡ ਮੈਨੂੰ ਮਿਲਿਆ ਨਹੀਂ। ਆਪਾਂ ਜੀ ਇੱਕ ਰੈੱਡ ਲੈ ਕੇ ਆਉਣਾ ਸੀ, ਉਹ ਰੈੱਡ ਆਪਾਂ ਨੂੰ ਮਿਲਿਆ ਨਹੀਂ। ਬਸ ਇਹ ਆਪਾਂ ਹੁਣ ਇਹਨਾਂ ਨੂੰ ਥੈਲੇ 'ਚ ਹੀ ਪਾ ਦੇਣਾ। ਆਹ ਦੇਖੋ ਕਿੰਨਾ ਸੋਹਣਾ ਕਲਰ ਹੈ। ਇਹਦੇ ਨਾਲ ਦਾ ਕਲਰ ਮੈਂ ਆਪਦੇ ਵਾਸਤੇ ਬਹੁਤ ਵਾਰੀ ਰੱਖ ਚੁੱਕੀ ਹਾਂ, ਪਰ ਮੇਰਾ ਸੂਟ ਰਹਿੰਦਾ ਨਹੀਂ, ਵਿਕ ਜਾਂਦਾ। ਇੱਕ ਹੁਣ ਮੈਂ ਹੋਰ ਕਲਰ ਇਹਦੇ ਵਿੱਚੋਂ ਆਪਦੇ ਲਈ ਚੁਣਿਆ, ਜੇ ਮੇਰੇ ਕੋਲ ਰਹੂਗਾ ਤਾਂ। ਮੈਂ ਵੀ ਹੈਂਡ ਵਰਕ ਹੀ ਕਰੂੰਗੀ ਸੂਟ ਤੇ। ਬਹੁਤ ਸੋਹਣੇ ਸੋਹਣੇ ਕਲਰ ਹੈ ਵੀ। ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਣ ਤਾਂ ਤੁਸੀਂ ਆਪ ਦਾ ਆਰਡਰ ਬੁੱਕ ਕਰ ਸਕਦੇ ਹੋ। ਰੇਟ ਹੈ ਜੀ ਇਹਨਾਂ ਦਾ 250। 4.25 ਮੀਟਰ ਦੀ ਕੱਟ ਹੈ, ਵੱਡੇ ਵਰ ਦਾ ਸੂਟ ਹੈ, ਪੂਰਾ ਵਧੀਆ ਖੁੱਲ੍ਹਾ ਡੁੱਲ੍ਹਾ ਸੂਟ ਬਣਦਾ। ਠੀਕ ਹੈ ਜੀ, ਤੇ ਕੁੱਲ ਹੀ ਰੇਟ ਇਹਦਾ 250 ਤੁਹਾਨੂੰ ਆਪਾਂ ਦੱਸ ਚੁੱਕੇ ਹਾਂ। ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੋਣ, ਖਰੀਦਣੇ ਹੋਣ ਤਾਂ ਜ਼ਰੂਰ ਤੁਸੀਂ ਆਪਦਾ ਆਰਡਰ ਬੁੱਕ ਕਰ ਸਕਦੇ ਹੋ। ਨੰਬਰ ਜੀ ਆਪਣਾ ਸਕਰੀਨ ਤੇ ਦਿੱਤਾ ਹੁੰਦਾ। ਠੀਕ ਹੈ ਜੀ, ਆਪਾਂ ਹੁਣ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਮੇਰੇ ਸਾਰੇ ਭੈਣ ਭਰਾਵਾਂ ਨੇ, ਤੇ ਵੀਡੀਓ ਮੇਰੀ ਅੱਗੇ ਜ਼ਰੂਰ ਸ਼ੇਅਰ ਕਰਨੀ। ਠੀਕ ਹੈ ਜੀ, ਓਕੇ ਜੀ, ਬਾਏ ਬਾਏ, ਟਾਟਾ।